ਜਿਹੜਾ ਮਾਮਲਾ ਹੈ ਕੀ ਹੈ?
ਇਹ ਭਾਜੀ ਅਸੀਂ ਪਿੰਡ, ਮੇਰਾ ਪਿੰਡ ਭੜਵਾ, ਗੁਰਵਿੰਦਰ ਸਿੰਘ ਮੇਰਾ ਨਾਮ, ਪਿੰਡ ਭੜਵਾ, ਬਲਾਕ ਕਲਾਨੌਰ, ਥਾਣਾ ਕਲਾ ਤੇ ਥਾਣਾ ਕਲਾਨੌਰ ਤੇ ਬਲਾਕ ਵੀ ਕਲਾਨੌਰ। ਤੇ ਸਾਡੇ ਪਿੰਡ ਦਾ ਇੱਕ ਛੱਪੜ ਦੇ ਵਿੱਚ ਨਜਾਇਜ਼ ਅਹ, ਮਿੱਟੀ ਪਾਈ ਜਾਂਦੀ, ਪੂਰਿਆ ਜਾ ਰਿਹਾ ਹੈ। ਅਸੀਂ ਸਾਰੇ ਪਿੰਡ ਨੇ ਦਰਖਾਸਤ ਦਿੱਤੀ ਡੀਸੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੇ ਮਾਰਕ ਕਰਕੇ ਤੇ ਡੀਡੀਪੀਓ ਸਾਹਿਬ ਨੂੰ ਦੇ ਦਿੱਤੀ ਗੱਲ ਤੇ ਇਹ ਨਜਾਇਜ਼ ਇਹਨਾਂ ਨਾਲ ਹੋਣ ਡਈ ਹੈ। ਉਹਨਾਂ ਫਿਰ ਵੇਖਿਆ, ਡੀਡੀਪੀਓ ਸਾਹਿਬ ਨੇ ਸਾਡੇ ਹੱਕ 'ਚ ਕੇਸ ਕੀਤਾ, ਪੰਚਾਇਤ ਦੇ ਹੱਕ 'ਚ। ਹਾਂਜੀ।
ਕੌਣ ਪੂਰਿਆ ਸੀ?
ਹਾਂਜੀ।
ਭਾਜੀ, ਕਦੋਂ ਦੀ ਗੱਲ ਹੈ ਇਹ?
ਇਹ ਧਰਮਿੰਦਰਜੀਤ ਸਿੰਘ।
ਇਹ ਕਦੋਂ ਦੀ ਗੱਲ?
ਧਰਮਿੰਦਰਜੀਤ ਸਿੰਘ ਲੰਬੜਦਾਰ ਜੀ।
ਕਦੋਂ ਦੀ ਗੱਲ?
ਇਹ ਇੱਕੀ ਦੀ ਗੱਲ ਹੈ।
ਇੱਕੀ ਦੀ ਗੱਲ?
ਹਾਂਜੀ।
ਤੇ ਭਾਜੀ, ਹੁਣ ਚੌਵੀ ਦੇ ਵਿੱਚ ਕੀ ਹੋਇਆ?
ਹੁਣ ਤਾਂ ਇੱਕੀ ਤੋਂ ਲੈ ਕੇ ਬਾਅਦ ਚ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇੱਕੀ ਤੋਂ ਲੈ ਕੇ ਜ- ਇਹ ਸਾਡਾ ਕੇਸ ਚੱਲਦਾ ਰਿਹਾ ਤੇ ਇਹ ਦਸੰਬਰ ਬਾਈ ਨੂੰ ਇਹ ਸਾਡਾ ਕੇਸ ਡੀਡੀਪੀਓ ਸਾਹਿਬ ਨੇ ਸਾਡੇ ਹੱਕ 'ਚ ਕਰਤਾ, ਪੰਚਾਇਤ ਦੇ ਹੱਕ 'ਚ। ਹਾਂਜੀ। ਤੇ ਉਦੋਂ ਸਰਕਾਰ ਦੂਜੀ ਸੀ ਤੇ ਨਹੀਂ ਸ- ਕਿਸੇ ਨੇ ਕੀਤਾ ਨਹੀਂ ਜੀ, ਸਰ- ਉਹ ਮੰਨਦੇ ਨਹੀਂ ਸਾਡੀ ਕੋਈ, ਕਿਸੇ ਨੇ ਸੁਣੀ ਨਹੀਂ ਪਿਛਲੀ ਸਰਕਾਰ।
ਹੁਣ ਪੰਚਾਇਤ ਬਦਲੀ ਤੇ ਫਿਰ ਤੁਸੀਂ ਉਹ ਨਹੀਂ ਜਿਹੜੀ ਪੰਚਾਇਤ ਦੀ ਥਾਂ
ਤੇ ਪੰਚਾਇਤ ਆਏ ਹੁਣ ਵੀ ਨਹੀਂ ਕੋਈ ਗੱਲ ਕੀਤੀ। ਪੰਚਾਇਤ ਜਦੋਂ ਬਦਲੀ ਹੈ ਤੇ ਹੁਣ ਸਾਨੂੰ ਪੰਚਾਇਤ ਦੀ ਜਗ੍ਹਾ ਉਹ ਤੇ ਉਹ ਜਦੋਂ ਵੀਡੀਓ ਡੀਡੀਪੀਓ ਸਾਹਿਬ ਨੇ ਕਰ ਦਿੱਤਾ ਕੇਸ ਪੰਚਾਇਤ ਦੇ ਹੱਕ 'ਚ ਉਦੋਂ ਬਾਈ 'ਚ, ਤੇ ਉਦੋਂ ਹੀ ਉਹ ਖਾਲੀ ਕਰ ਗਏ ਜਿਹੜੇ ਵਿੱਚ ਬੈਠੇ ਸੀ।
ਪੰਚਾਇਤ ਦੀ ਜਗ੍ਹਾ।
ਉਹ ਧਰਮਿੰਦਰਜੀਤ ਸਿੰਘ, ਇੱਕ ਉਹਦਾ ਭਰਾ ਸੀ, ਦੂਸਰਾ ਅ, ਗਗਨ, ਰੁਪਿੰਦਰ, ਤਿੰਨੇ ਜਣੇ ਸੀ ਤੇ ਨਾਲ ਕੁਝ ਉਹਨਾਂ ਨੇ ਠੀਕਰੀਵਾਲ ਤੋਂ ਲਿਆਂਦੇ ਸੀ ਹੋਰ ਬੰਦੇ, ਗੁਰਦਾਸ ਨੰਗਲ ਤੋਂ ਉਹ ਲਿਆ ਕੇ ਬਿਠਾਏ ਸੀ।
ਗੁਰਦਾਸ
ਉਹ ਜਦੋਂ ਫਿਰ ਸਾਡੇ ਹੱਕ 'ਚ ਹੋ ਗਿਆ, ਪੰਚਾਇਤ ਦੇ ਪੰਚਾਇਤ ਦੇ ਹੱਕ 'ਚ ਹੋ ਗਿਆ ਤੇ ਉਹ ਉਦੋਂ ਛੱਡ ਕੇ ਚਲ ਗਿਆ, ਉਦੋਂ ਦਾ ਇਹ ਖਾਲੀ ਪਿਆ ਸੀ।
ਹੱਕ 'ਚ ਹੋਇਆ।
ਹੁਣ ਉਹਨਾਂ ਨੇ ਆਪਣਾ ਫੇਰ ਕਬਜ਼ਾ ਕਰਨ ਦੀ ਨੀਤ ਨਾਲ ਇੱਕ ਆਦਮੀ ਲਿਆ ਕੇ ਵਿੱਚ ਬਿਠਾ ਦਿੱਤਾ, ਉਹਦਾ ਨਾਮ ਕੁਲਵੰਤ ਸਿੰਘ, ਉਹ ਹੈਗਾ ਬਾਹਰ ਦਾ ਹੀ ਔਜਲਾ ਪਿੰਡ ਤੋਂ ਹੀ, ਸਾਡੇ ਪਿੰਡ ਦੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ। ਹਾਂਜੀ।
ਭਾਜੀ, ਉਹ ਥਾਂ ਤੇ ਉਸਾਰੀ ਹੋਈ ਹੋਈ ਸੀ।
ਹਾਂਜੀ।
ਉਹਦੀ ਵੀਡੀਓ ਵਾਇਰਲ ਹੋਇਆ ਕਿ ਇੱਕ ਲੇਡੀ ਇੱਦਾਂ ਰਹਿੰਦੀ ਪਈ ਹੈ ਤੇ ਨਹੀਂ ਹੈ, ਮਤਲਬ ਕਬਜ਼ਾ ਕੀਤਾ ਗਿਆ, ਢਾਇਆ ਗਿਆ। ਉਹ ਉਹਦੇ ਬਾਰੇ ਤੁਸੀਂ ਕੀ ਤੁਹਾਡਾ ਕੀ ਸਪਸ਼ਟੀਕਰਨ?
ਉਹ ਭਾਜੀ ਉਹ ਗ-
ਇੱਕ ਮਿੰਟ, ਇੱਕ ਮਿੰਟ ਭਾਜੀ, ਦੱਸ ਮੈਂ ਤੁਹਾਡੇ ਨਾਲ ਗੱਲ।
ਹਾਂਜੀ।
ਤੁਸੀਂ ਕੀ ਸਪਸ਼ਟੀਕਰਨ ਦੇਣ ਆਏ ਹੋ? ਵੀਡੀਓ ਤੇ ਆ ਗਿਆ ਕਿ ਉਹ ਥਾਂ ਢਾਇਆ ਗਿਆ, ਉਹ ਢਾਇਆ ਕਿਹਦੇ ਵੱਲੋਂ ਗਿਆ?
ਹਾਂਜੀ।
ਉਹ ਜੇ ਤੁਸੀਂ ਆਪਣਾ ਪੱਖ ਦੱਸਣਾ ਚਾਹੁੰਦੇ, ਦੱਸੋ।
ਤਾਂ ਤਾਂ ਇਹਦੇ ਜਿਹੜਾ ਸਾਨੂੰ, ਮੈਂ ਤੁਹਾਨੂੰ ਦੱਸਦਾ, ਇਹ ਪੰਚਾਇਤ ਬੀਡੀ ਬੀਡੀਓ ਸਾਹਿਬ ਨੇ ਸਾਨੂੰ ਚਿੱਠੀ ਲਿਖੀ ਪੰਚਾਇਤ ਨੂੰ ਵੀ ਇਹ ਜਿਹੜਾ ਥਾਂ ਹੈ ਇਹਦਾ ਕ- ਸਰਪੰਚ ਨੂੰ ਚਿੱਠੀ ਲਿਖੀ ਹੈ ਵੀ ਇਹਦਾ ਤੁਸੀਂ ਕਬਜ਼ਾ ਹਟਾਓ, ਇਹਨੂੰ ਸਾਫ਼ ਕਰੋ ਥਾਂ।
ਪੰਚਾਇਤ ਦੀ
ਤੇ ਆਹ ਚਿੱਠੀ ਆ ਬੀਡੀਓ ਸਾਹਿਬ ਦੀ।
ਆਹ ਚਿੱਠੀ ਆ।
ਇਹਦੇ ਨਾਲ ਫਿਰ ਅਸੀਂ ਮੁੜ ਕੇ ਦੂਜੇ ਨੋਟਿਸ ਦਿੱਤੇ, ਨੋਟਿਸ ਸਰਪੰਚ ਸਾਹਿਬ ਨੇ ਨੋਟਿਸ ਦਿੱਤੇ, ਆਹ ਦੇਖੋ।
ਸਰਪੰਚ ਸਾਹਿਬ ਨੇ ਛੇ ਬਾਰਾਂ ਦਾ ਨੋਟਿਸ ਦਿੱਤਾ ਉਹਨੇ।
ਛੇ ਬਾਰਾਂ ਨੋਟਿਸ ਦਿੱਤਾ ਫਿਰ ਵੀ ਇਹਨੂੰ ਖਾਲੀ ਕੀਤਾ ਜਾਵੇ। ਹਾਂਜੀ, ਇੱਕ ਹਫਤੇ ਦਾ ਟਾਈਮ ਦਿੱਤਾ ਉਹਨਾਂ, ਫਿਰ ਵੀ ਨਹੀਂ ਉਹਨਾਂ ਦਿੱਤਾ।
ਇਸ
ਇਹ ਫਿਰ ਤੇਰਾਂ ਇਹ ਛੇ ਇਹਨੂੰ ਕਰਕੇ ਫਿਰ ਚੌਦਾਂ ਨੂੰ ਅਸੀਂ ਇਹ
ਚੌਦਾਂ ਨੂੰ ਜਿਹੜਾ ਵਾ ਉਹ
ਜਿਹੜਾ
ਪੰਚਾਇਤ ਪੰਚਾਇਤ ਨੇ ਪੰਚਾਇਤ ਨੇ ਢਾਇਆ।
ਪੰਚਾਇਤ ਨੇ,
ਪੰਚਾਇਤ ਦੀ, ਪਿੰਡ ਦੀ ਸਹਿਮਤੀ ਨਾਲ।
ਹਾਂ ਹਾਂਜੀ, ਹਾਂ, ਪੰਚਾਇਤ ਦੀ ਤੇ ਪਿੰਡ ਦੀ ਸਹਿਮਤੀ ਦੇ ਨਾਲ, ਜਦ ਕਿ ਇਸ ਤੋਂ ਪਹਿਲਾਂ ਜਿਹੜਾ
ਫਿਰ ਪਿੰਡ ਦੀ ਸਹਿਮਤੀ ਨਾਲ, ਸਾਰਾ ਪੰਚਾਇਤ ਨਾਲ ਹੀ। ਹਾਂਜੀ।
ਲਓ, ਉਹਨਾਂ ਦਾ ਉਹਨਾਂ ਦਾ ਕਰ ਲੈਂਦੇ।
ਬਾਕੀ ਹੁਣ ਤੁਹਾਡੇ ਨਾਲ ਗੱਲ।
ਹਾਂਜੀ।
ਭਾਜੀ, ਆਪਣਾ ਨਾਮ ਦੱਸ ਦਿਓ।
ਹਾਂ, ਮੈਂ ਪ੍ਰਗਨ ਸਿੰਘ, ਵਾਸੀ ਪਿੰਡ ਭਟਵਾਂ। ਜਿਹੜੀ ਵੀਡੀਓ ਭਟਵਾਂ ਦੇ ਛੱਪੜ ਦੇ ਸਬੰਧ ਵਿੱਚ ਵਾਇਰਲ ਹੋ ਰਹੀ, ਉਹਦੇ ਵਿੱਚ
ਭਾਜੀ, ਛੱਪੜ ਨਹੀਂ, ਉਹ ਘਰ ਦੀ ਵੀਡੀਓ ਆ, ਘਰ ਢਾਣ ਦੀ ਵੀਡੀਓ, ਉਹਦਾ ਦੱਸੋ ਕੀ ਹੈ ਤੁਸੀਂ ਕਹਿੰਦੇ ਹੋ?
ਛੱਪੜ ਦੇ ਵਿੱਚ ਸਰ ਬਣਾਇਆ ਹੈ ਨਾ, ਉਹ ਛੱਪੜ 'ਚ ਬਣਿਆ ਹੋਇਆ ਹੈ ਤੇ ਧਰਮਿੰਦਰਜੀਤ ਸਿੰਘ ਵੱਲੋਂ ਉਹਦੇ ਉੱਪਰ ਜਿਹੜਾ ਵਾ ਉਹ ਕਬਜ਼ਾ ਕਰਨ ਦੀ ਨੀਤ ਨਾਲ ਉਹਦੇ ਵਿੱਚ ਮਿੱਟੀ ਜਿਹੜੀ ਆ ਕਾਫੀ ਸਮੇਂ ਤੋਂ ਪਾਈ ਜਾ ਰਹੀ ਸੀ। ਜਦ ਕਿ ਅਸੀਂ ਦਰਖਾਸਤਾਂ ਦਿੰਦੇ ਰਹੇ ਆ, ਉਹਦੇ ਵਿੱਚ ਪਿਛਲੀ ਸਰਕਾਰ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਅਸੀਂ ਆਪਣਾ ਇਹ ਪੱਖ ਰੱਖਣ ਆਏ ਆ ਵੀ ਸਾਡੇ ਤੇ ਜੋ ਪਰਚਾ ਦਰਜ ਹੋਇਆ ਉਹ ਨਜਾਇਜ਼ ਹੋਇਆ ਵਾ। ਅਸੀਂ ਪੰਚਾਇਤ ਨੇ ਜੋ ਕਾਰਵਾਈ ਕੀਤੀ ਆ ਉਹ ਸਬੂਤਾਂ ਦੇ ਆਧਾਰ ਤੇ ਕੀਤੀ ਆ ਤੇ ਬਿਲਕੁਲ ਸਹੀ ਹੋਈ ਆ। ਅਸੀਂ ਇਹ ਚਾਹੁੰਦੇ ਆ, ਮੰਗ ਕਰਨੇ ਆ ਪ੍ਰਸ਼ਾਸਨ ਤੋਂ ਵੀ ਜਿਹੜਾ ਸਾਡੇ ਵਿਰੁੱਧ ਪਰਚਾ ਹੋਇਆ ਵਾ ਉਸ ਨੂੰ ਰੱਦ ਕੀਤਾ ਜਾਵੇ ਤਾਂ ਜੋ ਕਿ ਸਾਨੂੰ ਇਨਸਾਫ ਮਿਲ ਸਕੇ। ਤੇ ਜੋ ਵੀਡੀਓ ਇਹ ਵਾਇਰਲ ਹੋ ਰਹੀ ਆ, ਇਹ ਗਲਤ ਵਾਇਰਲ ਹੋ ਰਹੀ ਆ ਵੀ ਇਹਦਾ ਮੋਟਿਵ ਕੁਝ ਹੋ ਰਿਹਾ ਤੇ ਜਿਹੜੇ ਵਿਅਕਤੀ ਘਰ ਪਿੱਛੇ ਇਹਦੇ ਕੁਝ ਹੋ ਰਿਹਾ।
ਉਹ ਕਿੰਨੇ ਦੇਰ ਤੋਂ ਵਿਅਕਤੀ ਜਿਹੜੇ ਆ ਉਹ ਮਕਾਨ ਦੇ ਵਿੱਚ ਆ?
ਉਹ ਮਕਾਨ ਜਿਹੜਾ ਵਾ ਉਹ
ਇਹ ਇਸ ਤੋਂ ਪਹਿਲਾਂ ਡੀਡੀਪੀਓ ਸਾਹਿਬ ਦੇ ਪਿੰਡ ਦੇ ਵਿਅਕਤੀਆਂ ਵੱਲੋਂ ਜਿਹੜਾ ਵਾ ਉਹ ਕੇਸ ਕੀਤਾ ਗਿਆ। ਵੀਡੀਓ ਡੀਡੀਪੀਓ ਸਾਹਿਬ ਨੇ ਉਹਦਾ ਜਿਹੜਾ ਵਾ ਫੈਸਲਾ ਵਾ ਪੰਚਾਇਤ ਦੇ ਹੱਕ 'ਚ ਕੀਤਾ ਕਿ ਤੁਸੀਂ ਕਬਜ਼ਾ ਲਓ। ਬਕਾਇਦਾ ਉਹਨਾਂ ਧਰਮਿੰਦਰਜੀਤ ਸਿੰਘ ਲੰਬੜਦਾਰ, ਉਸ ਦਾ ਭਰਾ ਅਮ, ਰੁਪਿੰਦਰਜੀਤ ਸਿੰਘ ਤੇ ਹੋਰ ਵਾਸੀ ਜਿਹੜੇ ਨੇ ਉਹਨਾਂ ਦੇ ਉੱਪਰ, ਹਾਂ, ਜਿਹੜੇ ਪਹਿਲਾਂ ਕਾਬਜ ਸੀ, ਉਹਨਾਂ ਦੇ ਖਿਲਾਫ ਉਹਨਾਂ ਨੇ ਮਤਲਬ ਵੀ ਫੈਸਲਾ ਕੀਤਾ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਏ, ਪੰਚਾਇਤ ਦੇ ਹੱਕ 'ਚ ਕਰਤਾ।
ਜਿਹੜੇ ਜਿਹੜੇ ਮਤਲਬ ਉੱਥੇ ਕਾਫੀ
ਪੰਜਾਹ ਹਜ਼ਾਰ ਤਵਾਨ ਵੀ ਉਹਨਾਂ ਨੂੰ ਜਿਹੜਾ ਵਾ ਉਹਨਾਂ ਨੇ ਵਿੱਚ ਲਿਖਿਆ। ਉਸ ਤੋਂ ਬਾਅਦ ਆ ਉਹਨਾਂ ਨੇ ਬਕਾਇਦਾ ਦਖਲ ਦੇ ਵਾਰੰਟ ਵੀ ਜਿਹੜੇ ਆ ਉਹ ਦਾ- ਜਾਰੀ ਕੀਤੇ।
ਮਤਲਬ ਜਿਹੜੀ ਇਹ
ਇਸ
ਖਾਲੀ ਆ ਦਾ ਖਾਲੀ ਪਿਆ।
ਜਿਹੜੀ ਇਹ ਉਹ ਜੇਸੀਬੀ ਚੱਲਦੀ ਪਈ ਆ ਜਾਂ
ਹਾਂਜੀ, ਖਾਲੀ।
ਉਹ ਹੁਣ ਚੱਲੀ।
ਜੋ ਢਾਈ ਢਵਾਈ ਹੋਈ ਆ ਉੱਥੇ, ਉਹ ਅਹ, ਮਤਲਬ ਸਰਕਾਰੀ ਹੁਕਮਾਂ ਤੇ ਹੋਈ ਹੈ, ਤੁਸੀਂ ਕੀ
ਹਾਂ ਸਰ, ਉਹ ਸਾਡੇ ਪੇਪਰ ਸਾਰੇ ਸਾਡੇ ਕੋਲ ਆਲਰੇਡੀ ਸਾਰੇ ਜਿਹੜੇ ਆ, ਵੀਡੀਓ ਵੱਲੋਂ ਬਕਾਇਦਾ ਸਰਪੰਚ ਨੂੰ ਚਿੱਠੀ ਕੱਢੀ ਗਈ ਆ ਕਿ ਇਸ ਨੂੰ ਖਾਲੀ ਕਰਵਾਇਆ ਜਾਵੇ।
ਤੁਹਾਡੀ
ਮਤਲਬ ਇੱਕ ਸਰਪੰਚ ਕਬਜ਼ਾ ਲੈ ਸਕਦਾ ਭਾਜੀ?
ਹਾਂ ਸਰ, ਜਦੋਂ ਵੀਡੀਓ
ਸਾਰੀ ਪੰਚਾਇਤ।
ਹਾਂ, ਪੰਚਾਇਤ ਇੱਕ ਕਬਜ਼ਾ ਲੈ ਸਕਦੀ
ਸਰ ਪੰਚਾਇਤ ਪੰਚਾਇਤ ਹਾਂ ਪੰਚਾਇਤ ਪੰਚਾਇਤ ਜਿਹੜੀ ਆ ਉਦੋਂ ਅਧਿਕਾਰ ਵੀਡੀਓ ਸਾਹਿਬ ਨੇ ਚਿੱਠੀ ਜਦੋਂ ਸਰਪੰਚ ਸਾਹਿਬ ਨੂੰ ਇਸ਼ੂ ਕੀਤੀ ਆ, ਉਹ ਤਾਂ ਹੀ ਕੀਤੀ ਆ ਨਾ ਜੇ ਲੈ ਸਕਦਾ ਕਬਜ਼ਾ।
ਇਸ ਤੋਂ ਪਹਿਲਾਂ ਤੁਹਾਡੀ
ਤੇ ਮਤਾ ਵੀ ਪਾਇਆ ਗਿਆ?
ਹਾਂ, ਮਤਾ ਸਰ ਬਕਾਇਦਾ ਮਕਤਾ ਮਤਾ ਪਾਇਆ ਗਿਆ। ਇਹਦੇ ਵਿੱਚ ਵੇਖੋ, ਬਕਾਇਦਾ ਜਿਹੜਾ ਵਾ ਉਹ ਮਤਾ ਪਾਇਆ ਗਿਆ ਵਾ। ਬਕਾਇਦਾ ਜਿਹੜਾ ਨੋਟਿਸ ਵੀ ਉਹਨਾਂ ਨੂੰ ਜਾਰੀ ਕੀਤਾ ਗਿਆ ਵਾ, ਉਹਦਾ ਵੀ ਇਹਦੇ ਵਿੱਚ ਵੇਰਵਾ ਦਿੱਤਾ ਗਿਆ।
ਉਹ ਅੱਗੇ ਕੱਢਣਾ।
ਹਾਂ, ਆ ਆ ਉਹਦੇ ਵਿੱਚ ਉਹਦਾ ਵੇਰਵਾ ਜਿਹੜਾ ਉਹ ਦਿੱਤਾ ਗਿਆ।
ਜਿਹੜਾ ਵਿਅਕਤੀ ਜਾਂ ਔਰਤ ਜਿਹੜੀ ਆ ਰੌਲਾ ਪਾ ਰਹੀ ਆ, ਉਹ ਕਿੰਨੇ ਚਿਰ ਤੋਂ ਉੱਥੇ ਬੈਠੇ ਹੋਏ ਆ?
ਉਹ ਸਰ ਮੈਂ ਉਹ ਚੌਵੀ ਨਵੰਬਰ ਦੀ ਇੱਥੇ ਬਹਿ ਰਹੀ ਆ।
ਚੌਵੀ ਚੌਵੀ ਨਵੰਬਰ, ਚੌਵੀ ਨੰਬਰ
ਚੌਵੀ ਨਵੰਬਰ ਤੋਂ ਕੁਲਵੰਤ ਸਿੰਘ ਜਿਹੜਾ ਦੋ ਹਜ਼ਾਰ
ਉਹਦਾ
ਦੋ ਹਜ਼ਾਰ ਚੌਵੀ ਨੂੰ।
ਚੌਵੀ ਨਵੰਬਰ।
ਕਹਿਣਾ ਭਾਜੀ ਦਸ ਸਾਲ ਤੋਂ ਰਹਿ ਰਿਹਾ ਉਹ ਪਰਿਵਾਰ ਇਹਦਾ ਦਸ ਸਾਲ।
ਨਹੀਂ ਸਰ, ਉਹ ਬਿਲਕੁਲ ਗਲਤ ਆ। ਉਹ ਔਜਲਿਆਂ ਦਾ ਵਾਸੀ ਆ। ਜਦ ਕਿ ਉਹ ਜੇ ਦਸ ਸਾਲ ਤੋਂ ਇੱਥੇ ਰਹਿ ਰਿਹਾ ਤਾਂ ਘੱਟੋ ਘੱਟ ਉਹਦੇ ਕੋਲ ਬਿਜਲੀ ਦਾ ਕਨੈਕਸ਼ਨ ਤੇ ਹੋਣਾ ਚਾਹੀਦਾ। ਲਾਈਟ ਦਾ ਕੋਈ ਪ੍ਰਬੰਧ ਨਹੀਂ ਉੱਥੇ ਹੈਗਾ। ਸਿਰਫ ਇੱਕ ਧਰਮਿੰਦਰਜੀਤ ਸਿੰਘ ਵੱਲੋਂ ਜੋ ਸਾਜ਼ਿਸ਼ ਘੜੀ ਜਾ ਰਹੀ ਹੈ ਕਬਜ਼ਾ ਲੈਣ ਦੀ ਨਜਾਇਜ਼ ਕਬਜ਼ਾ, ਹਾਂਜੀ।
ਨਜਾਇਜ਼ ਕਬਜ਼ਾ ਸੀ ਪੰਚਾਇਤ ਦੀ ਥਾਂ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਉਹ ਨਜਾਇਜ਼ ਕਬਜ਼ਾ ਸੀ ਪੰਚਾਇਤ ਦੀ ਥਾਂ?
ਹਾਂ ਹਾਂ ਨਜਾਇਜ਼ ਕਬਜ਼ਾ ਸੀ। ਪੰਚਾਇਤ ਨੇ ਉਸ ਨੂੰ ਜਿਹੜਾ ਖਾਲੀ ਕਰਵਾਇਆ ਵਾ, ਪਰ ਸਾਡੇ ਉੱਤੇ ਇਹ ਗਲਤ ਜਿਹੜਾ ਪਰਚਾ ਦਰਜ ਕੀਤਾ ਗਿਆ।
ਤੁਹਾਡੀ ਇਸ ਸੰਬੰਧੀ ਧਰਮਿੰਦਰ ਨਾਲ ਪਹਿਲਾਂ ਉਹ ਗੱਲ ਹੋਈ, ਆਰਡਰ ਆਏ, ਕੋਈ ਗੱਲ ਕੀਤੀ ਪਿੰਡ ਤੌਰ ਤੇ?
ਹਾਂ ਸਰ, ਧਰਮਿੰਦਰਜੀਤ ਸਿੰਘ ਨਾਲ ਸਰਦਾਰ ਗੁਰਵਿੰਦਰ ਸਿੰਘ ਹੁਣਾਂ ਦੀ ਫੋਨ ਦੇ ਉੱਪਰ ਗੱਲ ਹੋਈ ਆ ਬਕਾਇਦਾ। ਉਸਨੇ, ਮੈਂ ਤੁਹਾਨੂੰ ਉਹਦੀ ਜਿਹੜੀ ਰਿਕਾਰਡਿੰਗ ਵੀ ਭਾਜੀ ਹੁਣੀ ਤੁਹਾਨੂੰ ਦੇ ਦੇਣਗੇ, ਉਸਨੇ ਇਹ ਮੰਨਿਆ ਵਾ ਵੀ ਮੈਂ ਮੈਂ ਭਾਲਿਆ ਤੇ ਮੈਂ ਹੀ ਖੁਦ ਇਹਨੂੰ ਕੱਢਾਂਗਾ ਬਾਹਰ, ਤੇ ਮੈਂ ਬਾਰਾਂ ਵਜੇ ਤੱਕ ਦਾ ਟਾਈਮ, ਇੱਕ ਤਰੀਕ ਦੀ ਗੱਲ ਹੈ, ਇੱਕ ਦਸੰਬਰ ਦੀ, ਇੱਕ ਦਸੰਬਰ ਦੀ ਗੱਲ ਹੋਈ ਵੀ ਮੈਂ ਇਸ ਨੂੰ ਇਹ ਮਤਲਬ ਵੀ ਕੱਲ੍ਹ ਜਦੋਂ ਮਤਲਬ ਵੀ ਦੋ ਤਰੀਕ ਨੂੰ ਮੈਂ ਇਹਨੂੰ ਬਾਰਾਂ ਵਜੇ ਤੱਕ ਬਾਹਰ ਕੱਢ ਦੇਵਾਂਗਾ। ਅਸੀਂ ਇਸ ਦੀ ਵੇਟ ਕਰਦੇ ਰਹੇ ਹਾਂ। ਉਸ ਤੋਂ ਬਾਅਦ ਇਹਨਾਂ ਨੇ ਤੇਈ ਤਰੀਕ ਨੂੰ, ਇਹ ਤਿੰਨ ਤਰੀਕ ਨੂੰ ਜਿਹੜਾ ਸਾਨੂੰ ਅੱਜ ਸੰਮਣ ਮਿਲੇ ਨੇ, ਤਿੰਨ ਤਰੀਕ ਨੂੰ ਸਾਡੇ ਖਿਲਾਫ ਜਿਹੜਾ ਵਾ ਅਦਾਲਤ ਦੇ ਵਿੱਚ ਆਹ ਕੇਸ ਦਾਇਰ ਕੀਤਾ।
ਇਹ ਕਿਹਦੇ ਖਿਲਾਫ ਆ? ਪੰਚਾਇਤ ਦੇ ਖਿਲਾਫ ਆ ਜਾਂ ਕਿਹਦੇ ਖਿਲਾਫ?
ਨਹੀਂ, ਗੁਰਵਿੰਦਰ ਸਿੰਘ ਤੇ ਪ੍ਰਗਟ ਸਿੰਘ ਦੇ ਖਿਲਾਫ।
ਲੇਕਿਨ ਕਾਰਵਾਈ ਤੇ ਪ- ਅਹ ਪੰਚਾਇਤ ਨੇ ਕੀਤੀ ਹੈ ਨਾ?
ਹਾਂਜੀ, ਪਰ ਇਹਨਾਂ ਨੇ ਸਾਡੇ ਬਰਖਲਾਫ ਕੀਤਾ ਨਾ ਸਰ। ਉਹਦਾ ਜਿਹੜਾ ਵਾ ਜੱਜ ਫੈਸਲਾ ਜਿਹੜਾ ਉਹਨਾਂ ਨੇ ਸਾਨੂੰ ਤੇਈ ਦਾ ਆਰਡਰ ਆਏ ਨੇ ਤੇਈ ਬਾਰਾਂ ਨੂੰ ਸਾਡੀ, ਉਹਦੇ ਵਿੱਚ ਕੋਈ ਸਟੇ ਨਹੀਂ ਹੋਇਆ ਸਰ।
ਮਤਲਬ ਇਹ ਫਿਰ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਤੁਹਾਡੇ ਤੇ ਮਾਮਲਾ ਵੀ ਦਰਜ ਹੋਇਆ ਵਾ, ਜਿਹੜਾ ਮਾਮਲਾ ਵੀ ਤੁਹਾਡੇ ਤੇ ਦਰਜ ਹੋਇਆ ਵਾ, ਉਹ ਤੁਹਾਡੇ ਪੰਚਾਇਤ ਤੇ ਦਰਜ ਹੋਇਆ ਹੈ ਜਾਂ ਤੁਹਾਡੇ ਇੰਡੀਵਿਜੂਅਲ
ਨਹੀਂ, ਭੈਣ ਪੰਚਾਇਤ ਤੇ ਨਹੀਂ ਹੋਇਆ, ਸਾਡੇ ਪਰਸਨਲੀ ਕੇ।
ਪਰਸਨਲ ਹੋਇਆ, ਜਦ ਕਿ ਇਹ ਕਾਰਵਾਈ ਤੇ ਪੰਚਾਇਤ ਵੱਲੋਂ ਕੀਤੀ ਗਈ ਹੈ।
ਹਾਂ ਹਾਂਜੀ, ਪੰਚਾਇਤ ਵੱਲੋਂ ਕੀਤੀ ਤੇ ਸਾਡੇ ਤੇ ਹੋਇਆ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਤੇ ਪਰਚਾ ਹੋਇਆ ਨਜਾਇਜ਼, ਉਹਨੂੰ ਕੈਂਸਲ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜਾ ਉਹ ਉਹ ਕਬਜ਼ਾ ਜਿਹੜਾ ਵਾ ਉਹ ਆਲਰੇਡੀ ਚਲੋ ਪੰਚਾਇਤ ਕੋਲ ਆ, ਉਸ ਨੂੰ ਇਹ ਸਹੀ ਕੀਤਾ ਜਾਵੇ।
ਨਾਲੇ ਉਹਨਾਂ ਠਾਲਿਆ ਜਾਏ ਜਿਹੜੀ ਉਹ ਬੈਠੇ ਨਜਾਇਜ਼ ਬੈਠੇ ਜਿਹੜੇ।
ਉਸ ਵੀਡੀਓ ਨੂੰ ਫਿਰ ਆਪਾਂ ਕੀ ਕਵਾਂਗੇ ਜਿਹੜੀ ਵਾਇਰਲ ਹੋ ਰਹੀ
ਉਹ ਸਰ ਉਹ ਫੇਕ ਵੀਡੀਓ ਹੋ ਗਈ ਨਾ, ਉਹ ਇੱਕ ਸਿੰਪਥੀ ਲੈਣ ਵਾਸਤੇ ਲੋਕਾਂ ਦੀ, ਉਹ ਜਿਹੜੇ ਧਰਮਿੰਦਰ ਸਿੰਘ ਲੰਬੜਦਾਰ ਆ ਉਹਨੇ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕੀਤੀ ਆ ਇਸ ਪੱਖ ਨੂੰ, ਜਦ ਕਿ ਜਿਹੜਾ ਵੀ ਮੀਡੀਆ ਉੱਥੇ ਆਇਆ ਉਹਨਾਂ ਨੇ ਸਾਡਾ ਕੋਈ ਪੱਖ ਨਹੀਂ ਲਿਆ, ਸਾਡੇ ਤੱਕ ਕੋਈ ਅਪਰੋਚ ਨਹੀਂ ਕੀਤੀ, ਅੱਜ ਤੱਕ ਵੀ ਨਹੀਂ ਕੀਤੀ। ਅਸੀਂ ਤੁਹਾਡੇ ਜਰੀਏ ਅੱਜ ਜਿਹੜਾ ਆਪਣਾ ਪੱਖ ਤੁਹਾਡੇ ਕੋਲ ਰੱਖਣਾ ਹੈ।
ਹੈ?
ਓਕੇ। ਆ ਕਲਵੰਤ ਸਿੰਘ ਅਠਾਈ ਨੰਬਰ।
ਬਸ ਹੋਰ ਜੋ ਮਰਜ਼ੀ ਬੋਲੋ ਤੁਸੀਂ।
ਉਹ ਬੰਦੇ ਪਰ ਪੰਚਾਇਤ ਕਹਿੰਦੀ ਹੈ ਕਿ ਸਾਡੇ ਕੋਲ ਆਰਡਰ ਹੈਗੇ ਆ ਬਕਾਇਦਾ
ਕਿੱਥੇ ਆ?
ਸਰਕਾਰ ਦੇ ਹੁਕਮਾਂ ਦੀ ਅਦੂਲੀ ਉਹਨਾਂ ਨੇ ਕੀਤੀ ਤੇ ਐਸਐਚਓ
ਵਗੈਰਾ ਤੇ
ਛੋੜ ਕਰ ਲਿਆ
ਨੇ ਹੁਕਮਾਂ ਦੀ।
ਤਹਿਸੀਲਦਾਰ ਦੇ ਥਾਂ ਉਹੀ ਹੁਣ ਪੁੱਛਦੇ ਨਾ, ਉਹ ਕਰ ਦਿੰਦੇ ਆ ਬਾਈਟ।
ਵੀ ਮਾੜਾ ਮਾੜਾ ਬੋਲੀ ਜਾਓ ਇਹ ਅਜੇ ਆਪਸ ਵਿੱਚ। ਮੀਡੀਆ ਨੂੰ ਖਾਓ ਤੁਸੀਂ।
Deputy commissioner.
ਐਦਾਂ ਸਾਹਮਣੇ ਕਰਕੇ ਭਾਈ ਨਾਲ ਬੋਲੀ ਵੀ ਜਾਓ ਨਾ ਮਾੜੇ ਤੇ ਆ ਕਾਗਜ਼।
ਆ ਆ ਜਿਹੜਾ ਕਾਗਜ਼ ਡੀਡੀਪੀਓ ਸਾਹਿਬ ਦੇ ਆਰਡਰ ਨੇ ਬਕਾਇਦਾ, ਜੋ ਫੈਸਲਾ ਪੰਚਾਇਤ ਦੇ ਹੱਕ 'ਚ। ਇਸ ਤੋਂ ਪਹਿਲਾਂ ਵੀ
ਆ ਧਰਮਿੰਦਰ ਜੀ ਨੂੰ ਮਲਬਾ ਚੁੱਕਣ ਬਾਰੇ ਇਹਨਾਂ ਨੇ ਕਿਹਾ ਡੀਸੀ ਸਾਹਿਬ ਨੇ।
ਆ ਬਕਾਇਦਾ ਅਸੀਂ ਮਲਬੇ ਬਾਹਰ ਖਾਲੀ ਕਰਨ ਸੰਬੰਧੀ
ਤੇ ਜਗ੍ਹਾ ਖਾਲੀ ਕਰਨ ਸੰਬੰਧੀ ਜੋ
ਆ ਡੀਡੀਪੀ ਬੀਡੀਓ ਸਾਹਿਬ, ਡੀਡੀ ਬੀਡੀਓ ਸਾਹਿਬ ਦਾ ਲੈਟਰ ਹੈ ਸਾਡੇ ਕੋਲ, ਪੰਚਾਇਤ ਸਰਪੰਚ ਨੂੰ ਬਕਾਇਦਾ ਆਰਡਰ ਕੀਤਾ ਉਹਨਾਂ ਨੇ ਵੀ ਖਾਲੀ ਕਰਵਾਓ।
ਖਾਲੀ।
ਮਤਲਬ ਤੁਸੀਂ ਲੈ ਸਕਦੇ ਸੀ ਕਬਜ਼ਾ ਇਹਦਾ ਵੀ ਹੋਵੇ।
ਆਹ ਦੇਖੋ, ਦਖਲ ਵਾਰੰਟ ਵੀ ਹੈ, ਦਖਲ ਮਿਲਿਆ ਸਾਨੂੰ।
ਬਕਾ ਬਕਾਇਦਾ ਦਾਖਲ ਵਾਰੰਟ ਹੋਇਆ, ਦਾਖਲ ਵਾਰੰਟ ਵੀ ਹੈਗਾ।
ਅੱਛਾ, ਦਖਲ ਵਾਰੰਟ ਵੀ ਹੈ।
ਇਹ ਕਿਹਦੇ ਨਾਂ ਤੇ ਇਸ਼ੂ ਹੋਇਆ?
ਮਤਲਬ ਪੰਚਾਇਤ ਨੂੰ ਪਾਵਰ ਦੇ ਦਿੱਤੀ।
ਸਰਪੰਚ ਨੂੰ ਚਿੱਠੀ ਸਰਪੰਚ ਨੂੰ ਲਿਖੀ ਆ, ਵੇਖੋ ਨਾ, ਬਕਾਇਦਾ ਇਕੱਲੇ ਸਰਪੰਚ ਨੂੰ।
ਅੱਛਾ, ਕੱਲੇ ਸਰਪੰਚ ਨੂੰ ਚਿੱਠੀ ਲਿਖੀ ਕਿ ਕਬਜ਼ਾ ਲਿਆ ਜਾਓ।
ਹਾਂ, ਕਬਜ਼ਾ ਲਿਆ ਜਾਵੇ। ਬਾਅਦ ਜਾਂਦੇ ਆ ਕਿ ਇਹ ਅਹ, ਕੁਲ- ਕੁਲਵੰਤ ਸਿੰਘ ਕੁਲ
ਜਿਹੜੀ ਕਬਜ਼ਾ ਲੈਣ ਤੋਂ ਬਾਅਦ ਜਾਂ ਕਬਜ਼ਾ ਲੈ ਮਤਾ ਮੁਤਾ ਪਾ ਰਿਹਾ ਸੀ ਆਪਣਾ
ਉਹ ਗਾਰਾ ਲਾ ਕੇ ਬਣਾਇਆ ਸੀ।
ਹਾਂ, ਇਹਦੇ ਵਿੱਚ ਬਕਾਇਦਾ ਸਰ ਮਤਾ ਪਿਆ ਹੋਇਆ।
ਉਹ ਛੱਪੜ ਕਿੰਨੇ ਥਾਂ 'ਚ ਸੀ ਟੋਟਲ?
ਮਤਾ ਪਾਇਆ?
ਮਾੜੀ ਮਾੜੀ ਇੱਟਾਂ ਦੇ ਨਾਲ ਗਾਰਾ ਲਾ ਕੇ ਨਾ ਉੱਤੇ ਟੀ- ਉੱਤੇ ਰੱਖੀਆਂ ਸੀ।
ਹਾਂਜੀ, ਕਾਰਵਾਈ ਰਜਿਸਟਰ ਦੇ ਵਿੱਚ ਆ ਬਕਾਇਦਾ ਸਾਰਾ ਸਾਰਾ।
ਕਾਰਵਾਈ ਰਜਿਸਟਰ ਚ ਸੈਕਟਰੀ ਸੈਕਟਰੀ ਦੀ ਵੀ ਹਾਜ਼ਰੀ
ਛੱਪੜ ਕਿੰਨੀ ਜਗ੍ਹਾ ਦੇ ਵਿੱਚ ਟੋਟਲ?
ਹਾਂ, ਸੈਕਟਰੀ ਦੀ ਵੀ ਹਾਜ਼ਰੀ ਸਰ।
ਛੱਪੜ ਚਾਰ।
ਵੀ ਮੈਂ ਦਸ ਸਾਲ ਤੋਂ ਰਹਿ ਰਿਹਾ, ਦਸ ਸਾਲ ਦੇ ਵਿੱਚ ਇਸ ਨੂੰ ਕਿਸੇ ਨੇ ਕੁਝ ਕਿਹਾ ਨਹੀਂ, ਜਦ ਕਿ ਜਬ ਡੀਡੀਪੀਓ ਸਾਹਿਬ ਦੇ ਆਰਡਰ ਫੈਸਲਾ ਪੰਚਾਇਤ ਨੂੰ ਦੇਤਾ, ਉਹਨਾਂ ਨੇ ਹੱਕ 'ਚ ਹੋ ਗਿਆ ਸੀ।
ਹਾਂ।
ਥਾਂ ਚੌਵੀ ਨਵੰਬਰ ਨੂੰ ਤਰ ਨੰਬਰਦਾਰ ਧਰਮਿੰਦਰਜੀਤ ਸਿੰਘ ਵੱਲੋਂ ਇਹਨਾਂ ਨੂੰ ਆਪਣਾ ਕਬਜ਼ਾ ਕਰਨ ਦੀ ਨੀਤ ਦੇ ਨਾਲ ਜਿਹੜਾ ਵਾ ਫੇਰ ਹਾਂ ਉਹਨਾਂ ਨੂੰ ਬਿਠਾਇਆ।
ਉੱਥੇ
ਹਾਂਜੀ।
ਠੀਕ ਹੈ ਗੱਲ।
ਮਤਲਬ ਇਹ ਬੰਦੇ ਦਸ ਸਾਲ।
ਦੇਖੋ, ਇਹਦੇ ਨਾਲ ਸਾਡੀ ਇੱਕ ਤਰੀਕ ਨੂੰ ਸਰਦਾਰ ਗੁਰਵਿੰਦਰ ਸਿੰਘ ਹੋਣਾ ਨਾਲ ਗੱਲਬਾਤ ਹੋਈ ਆ। ਉਹਦੇ ਵਿੱਚ ਇਹ ਮੰਨਿਆ ਵੀ ਮੈਂ ਬਾਰਾਂ ਵਜੇ ਤੱਕ।
ਇਹ ਸ਼ਾਰਟਸ ਹੀ ਕਰਨੇ ਆ, ਬਾਈਟ ਨਹੀਂ ਹੋਣੀ।